ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਸੁਣ ਚੁੱਕੇ ਹੋ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਜੀਵਨ ਸਾਖੀ ਦੇ ਭਾਗ 51। ਹੁਣ ਤੁਸੀਂ ਸੁਣੋ ਭਾਗ 52। ਕਾਲੇ ਖਾਂ ਦਾ ਮਰਨਾ। ਕਾਲੇ ਖਾਂ ਨੇ ਸੱਪ ਵਾਂਗ ਵਿਉ ਘੋਲ ਕੇ ਗੁਰੂ ਜੀ ਉੱਪਰ ਫੇਰ ਹੱਲਾ ਮਾਰਿਆ। ਇੱਕਦਮ ਗੋਲੀਆਂ ਦੀ ਅੱਗ ਵਰਾਈ। ਸਿੱਖਾਂ ਨੇ ਰੋਕਣਾ ਸ਼ੁਰੂ ਕੀਤਾ। ਜਦ ਦੋ ਘੜੀਆਂ ਚੰਗੀ ਮੁੱਠ ਭੇੜ ਹੋਈ, ਕੁਝ ਵੀ ਫਾਇਦਾ ਨਾ ਹੋਇਆ ਤਾਂ ਕਾਲੇ ਖਾਂ ਨੇ ਘੋੜਾ ਛੇੜ ਕੇ ਗੁਰੂ ਜੀ ਦੇ ਸਾਹਮਣੇ ਲਿਆਂਦਾ। ਵੰਗਾਰ ਕੇ ਤੀਰਾਂ ਦੀ ਵਰਖਾ ਕੀਤੀ। ਇੱਕ ਤੀਰ ਅਜਿਹਾ ਗੁੱਸੇ ਨਾਲ ਮਾਰਿਆ ਜੋ ਗੁਰੂ ਜੀ ਦੇ ਮੱਥੇ ਨੂੰ ਛੋਹ ਕੇ ਲੰਘ ਗਿਆ। ਲਹੂ ਦੀ ਧਾਰ ਨਿਕਲੀ। ਗੁਰੂ ਜੀ ਨੇ ਗੁੱਸੇ ਨਾਲ ਇੱਕ ਤੀਰ ਚਲਾਇਆ। ਕਾਲੇ ਖਾਂ ਦਾ ਘੋੜਾ ਮਰ ਗਿਆ। ਕਾਲੇ ਖਾਂ ਘੋੜੇ ਤੋਂ ਉਤਰ ਕੇ ਬੋਲਿਆ, ਜੇਕਰ ਸੂਰਮਾ ਹੈ ਤਾਂ ਪੈਦਲ ਹੋ ਕੇ ਵਾਰ ਕਰੀਂ। ਗੁਰੂ ਜੀ ਹੱਸ ਕੇ ਘੋੜੇ ਤੋਂ ਉਤਰ ਆਏ। ਕਾਲੇ ਖਾਂ ਨੇ ਲੜਾਈ ਬੰਦ ਕਰਵਾ ਦਿੱਤੀ। ਸਭ ਸੂਰਮੇ ਜੰਗ ਦੇਖਣ ਲਈ ਖੜ੍ਹੇ ਹੋ ਗਏ। ਕਾਲੇ ਖਾਂ ਬੋਲਿਆ, ਪਹਿਲਿਆਂ ਸੂਰਮਿਆਂ ਵਾਂਗ ਜਾਣ ਕੇ ਮਨ ਵਿੱਚ ਨਾ ਖੁਸ਼ ਹੋਈਂ, ਇਹ ਅੰਤ ਦਾ ਯੁੱਧ ਹੈ, ਅੱਜ ਮੇਰੀ ਤਾਕਤ ਨੂੰ ਦੇਖੀਂ। ਗੁਰੂ ਜੀ ਬੋਲੇ, ਕਾਲੇ ਖਾਂ, ਜੋ ਗੱਜਦੇ ਹਨ ਉਹ ਵਰ੍ਹਦੇ ਘੱਟ ਹਨ। ਐਵੇਂ ਬੋਲ ਕੇ ਹੀ ਆਪਣੀ ਤਾਕਤ ਖਰਚ ਨਾ ਕਰ। ਹੁਣ ਤੂੰ ਨਾਲਦਿਆਂ ਦੇ ਪਿੱਛੇ ਜਾਣ ਦੀ ਤਿਆਰੀ ਕਰ। ਕਾਲੇ ਖਾਂ ਨੇ ਤਲਵਾਰ ਲੈ ਕੇ ਗੁਰੂ ਜੀ ਦਾ ਮੁਕਾਬਲਾ ਕੀਤਾ। ਪੰਜ ਸੱਤ ਵਾਰ ਉਛਲ ਉਛਲ ਕੇ ਕੀਤੇ। ਕਾਲੇ ਖਾਂ ਸੰਭਲਦਾ ਸੰਭਲਦਾ ਦੋ ਫਾਂਗ ਹੋ ਕੇ ਜਾ ਪਿਆ। ਸਿੱਖਾਂ ਨੇ ਜੈਕਾਰੇ ਤੇ ਨਾਅਰੇ ਮਾਰੇ। ਮਹਿਲਾਂ ਉੱਪਰ ਮਾਤਾ ਨਾਨਕੀ, ਮਾਤਾ ਮਰਵਾਹੀ ਆਦਿਕ ਸਭ ਜੰਗ ਨੂੰ ਦੇਖ ਰਹੇ ਸਨ। ਗੁਰੂ ਜੀ ਨੇ ਤਲਵਾਰ ਮਿਆਨ ਵਿੱਚ ਪਾਈ। ਸ਼ਾਹੀ ਫੌਜ ਦੇ ਬਚੇ ਸੂਰਮੇ ਪਿੱਛੇ ਨੂੰ ਉੱਠ ਨੱਠੇ। ਸਿੱਖਾਂ ਨੇ ਪਿੱਛਾ ਕਰਨਾ ਚਾਹਿਆ, ਮਗਰ ਦੁਸ਼ਮਣੀ ਸੂਰਮਿਆਂ ਨੇ ਦੁਹਾਈ ਪਾਈ। ਗੁਰੂ ਜੀ ਨੇ ਸਿੱਖਾਂ ਨੂੰ ਹਟਾ ਦਿੱਤਾ। ਮੈਦਾਨ ਵਿੱਚ ਮੁਰਦਿਆਂ ਦੀਆਂ ਬੇਅੰਤ ਬਦਬੂ ਫੈਲ ਗਈਆਂ। ਹਜ਼ਾਰਾਂ ਕੁੱਤੇ ਖਾਂ, ਗਿੱਦੜ, ਬਘਿਆੜ, ਚਿਤਰੇ ਆਦਿਕ ਮਾਸ ਖਾਣ ਲੱਗੇ। ਉਸ ਵਕਤ 4 ਘੜੀ ਦਿਨ ਬਾਕੀ ਰਹਿ ਗਿਆ। ਇਹ ਗੁਰੂ ਜੀ ਦੀ ਸ਼ਕਤੀ ਦਾ ਨਮੂਨਾ ਸਭ ਦੀਆਂ ਅੱਖਾਂ ਅੱਗੇ ਫਿਰਨ ਲੱਗਾ ਕਿ 80,000 ਸੂਰਮਾ ਮਾਰ ਕੇ ਸਿੱਖ 700 ਮੋਇਆ। ਬਿਧੀ ਚੰਦ ਆਦਿਕਾਂ ਨੇ ਗੁਰੂ ਜੀ ਦੇ ਚਰਨਾਂ ਤੇ ਨਮਸਕਾਰ ਕੀਤੀ। ਗੁਰੂ ਜੀ ਨੇ ਬਿਧੀ ਚੰਦ ਆਦਿਕ ਸਿੱਖਾਂ ਨੂੰ ਥਾਪੀ ਦਿੱਤੀ, ਆਖਿਆ, ਤੁਹਾਡੀ ਸੇਵਾ ਗੁਰੂ ਘਰ ਵਿੱਚ ਪ੍ਰਵਾਨ ਹੋ ਗਈ, ਤੁਹਾਡਾ ਜਨਮ ਮਰਨ ਦਾ ਚੱਕਰ ਕੱਟਿਆ ਗਿਆ ਹੈ। ਉਸ ਵੇਲੇ ਸ੍ਰੀ ਗੁਰੂ ਜੀ ਨੇ ਤੇਗ ਬਹਾਦਰ ਨੂੰ ਛਾਤੀ ਨਾਲ ਲਾ ਕੇ ਆਖਿਆ, ਆਪ ਦੀ ਤਲਵਾਰ ਚੱਲਦੀ ਨੇ ਬਿਜਲੀ ਨੂੰ ਮਾਤ ਪਾ ਦਿੱਤੀ ਹੈ। ਇਸੇ ਵਾਸਤੇ ਪਹਿਲਾਂ ਹੀ ਤੁਹਾਡਾ ਨਾਮ ਤੇਗ ਦਾ ਬਹਾਦਰ ਰੱਖ ਦਿੱਤਾ ਸੀ। ਗੁਰੂ ਜੀ ਨੇ ਕੀਰਤਪੁਰ ਨੂੰ ਜਾਣਾ।
ਗੁਰੂ ਜੀ ਨੇ ਬਿਧੀ ਚੰਦ ਨੂੰ ਆਖਿਆ, ਤੁਸੀਂ ਮਹਿਲਾਂ ਨੂੰ ਜਾ ਕੇ ਤੁਰਨ ਦੀ ਤਿਆਰੀ ਕਰਵਾਓ। ਕੀਰਤਪੁਰ ਚੱਲੇ ਹਾਂ। ਇੱਕ ਤਾਂ ਇੱਥੇ ਬਹੁਤ ਬਦਬੂ ਫੈਲ ਜਾਣੀ ਹੈ, ਦੂਸਰਾ ਸਾਈਂ ਬੁੱਢਣ ਸ਼ਾਹ ਦਾ ਅੰਤ ਸਮਾਂ ਆ ਗਿਆ ਹੈ, ਉਹ ਸਾਨੂੰ ਉਡੀਕ ਰਿਹਾ ਹੈ। ਤੀਸਰੇ ਇਰਦ ਗਿਰਦ ਦੇ ਜੋ ਮੁਗਲ ਪਠਾਨ ਹੋਏ ਹਨ, ਉਹਨਾਂ ਦੇ ਘਰੋਂ ਰੋਣ ਦੀਆਂ ਆਵਾਜ਼ਾਂ ਰੋਜ਼ ਸੁਣਾਈ ਦੇਣਗੀਆਂ। ਇਸ ਲਈ ਅਸੀਂ ਗੰਗਸਰ ਦੇ ਪਾਸ ਖੜ੍ਹੇ ਹਾਂ, ਸਭ ਨੂੰ ਤਿਆਰ ਕਰਕੇ ਲੈ ਆਓ। ਉਸੇ ਵੇਲੇ ਭਾਈ ਬਿਧੀ ਚੰਦ ਨੇ ਘਰ ਜਾ ਕੇ ਗੁਰੂ ਜੀ ਦਾ ਹੁਕਮ ਸੁਣਾਇਆ। ਮਾਤਾ ਨਾਨਕੀ ਜੀ, ਮਾਤਾ ਮਰਵਾਹੀ ਜੀ, ਸੂਰਜ ਮੱਲ ਜੀ ਦੀ ਇਸਤਰੀ ਖੇਮ ਕੌਰ, ਦੂਸਰੀ ਨੂੰਹ ਸਭ ਡੋਲਿਆਂ ਵਿੱਚ ਬੈਠ ਕੇ ਤੁਰ ਪਈਆਂ। ਅਸਬਾਬ ਗੱਡਿਆਂ ਵਿੱਚ ਲੱਦ ਲਿਆ, ਬੈਲਾਂ ਜੋ ਦਿੱਤੀਆਂ। ਸ੍ਰੀ ਗੁਰਦਿੱਤਾ ਜੀ ਰਥ ਵਿੱਚ ਚੜ੍ਹ ਪਏ, ਨਾਲ ਸ੍ਰੀ ਹਰਿ ਰਾਏ ਜੀ ਬੈਠੇ। ਸ੍ਰੀ ਤੇਗ ਬਹਾਦਰ ਜੀ, ਸ੍ਰੀ ਅਣੀ ਰਾਏ ਜੀ ਅਸਵਾਰ ਹੋ ਪਏ। ਭਾਈ ਬਾਬਕਰ ਬਾਬੀ ਦੀ ਇਸਤਰੀ ਬਹਿਲ ਵਿੱਚ ਬੈਠ ਗਈ। ਬਿਧੀ ਚੰਦ ਜੀ ਦਾ ਪੁੱਤਰ ਲਾਲ ਚੰਦ ਤੁਰ ਪਿਆ। ਜਾਤੀ ਮਾਲਕ ਜੀ ਕੁਟੰਬ ਸਮੇਤ ਤੁਰਿਆ। ਜਿਹੜੇ ਜ਼ਖਮੀ ਸਿੱਖ ਸਨ, ਤੁਰ ਨਹੀਂ ਸਨ ਸਕਦੇ, ਉਹਨਾਂ ਨੂੰ ਗੁਰੂ ਜੀ ਨੇ ਸਦਵਾ ਕੇ ਕਿਰਪਾ ਦ੍ਰਿਸ਼ਟੀ ਕੀਤੀ। ਸਭ ਦੇ ਜ਼ਖਮ ਅੱਛੇ ਹੋ ਗਏ। ਉਹ ਸਭ ਸੰਦਮੰਦ ਹੋ ਤੁਰੇ। ਸਭ ਨੂੰ ਨਾਲ ਤੋਰ ਕੇ ਬਿਧੀ ਚੰਦ ਜੀ ਗੁਰੂ ਜੀ ਪਾਸ ਆਏ। ਬੇਨਤੀ ਕੀਤੀ, ਸੱਚੇ ਪਾਤਸ਼ਾਹ, ਸਾਰਾ ਕੁਟੁੰਬ ਆ ਗਿਆ ਹੈ, ਮਗਰ ਧੀਰਮੱਲ ਜੀ ਨੂੰ ਮੈਂ ਬਹੁਤ ਕਿਹਾ ਹੈ, ਉਹ ਨਹੀਂ ਆਉਂਦੇ। ਉਸ ਨੇ ਬਹੁਤ ਅਸਬਾਬ ਸਾਂਭ ਲਿਆ ਹੈ, ਆਪਣੀ ਮਾਤਾ ਨੂੰ ਵੀ ਪਾਸ ਰੱਖ ਲਿਆ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਵੀ ਸਾਂਭ ਲਿਆ ਹੈ। ਉਹ ਕਹਿੰਦੇ ਹਨ, ਅਸੀਂ ਵਕਤ ਦੇ ਹਾਕਮ ਬਾਦਸ਼ਾਹ ਨਾਲ ਵਿਰੋਧ ਨਹੀਂ ਪਾਉਣਾ ਚਾਹੁੰਦੇ, ਅਸੀਂ ਬਾਦਸ਼ਾਹ ਦੇ ਅਨੁਸਾਰ ਹੋ ਕੇ ਰਹਾਂਗੇ। ਜੇ ਆਪ ਹੁਕਮ ਕਰੋ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਖੋਹ ਲਿਆਉਂਦੇ ਹਾਂ, ਕਿਉਂਕਿ ਜੋ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਲਿਖ ਰਿਹਾ ਹਾਂ, ਉਹ ਬਿਲਾਵਲ ਰਾਗ ਤੱਕ ਪਹੁੰਚਾ ਹੈ। ਗੁਰੂ ਜੀ ਬੋਲੇ, ਚਲੋ ਧੀਰਮੱਲ ਪਾਸ ਹੀ ਹਾਲ ਰਹਿਣ ਦਿਓ, ਅਸੀਂ ਮੰਗਵਾ ਲਵਾਂਗੇ। ਬਾਕੀ ਸ੍ਰੀ ਗੁਰੂ ਗ੍ਰੰਥ ਸਾਹਿਬ ਗੁਰੂ ਸਿੱਖਾਂ ਦੇ ਘਰ ਘਰ ਵਿੱਚ ਹੋ ਜਾਵੇਗਾ। ਧੀਰਮੱਲ ਦਾ ਅੰਦਰ ਪ੍ਰਿਥੀ ਚੰਦ ਵਾਂਗ ਖੋਟਾ ਹੈ, ਗੁਰਸਿੱਖ ਇਸ ਨਾਲ ਮੇਲ ਨਹੀਂ ਰੱਖਣਗੇ। ਮਸਾਲਾਂ ਜਗਾਈਆਂ ਗਈਆਂ। ਤਿਆਰ ਹੁੰਦਿਆਂ ਦਿਨ ਪਹਿਰ ਰਾਤ ਬੀਤ ਗਈ। ਗੁਰੂ ਜੀ ਨੇ ਗੁਰਦਿੱਤਾ ਜੀ ਦੇ ਨਾਲ ਸਭ ਪਰਿਵਾਰ ਅੱਗੇ ਤੋਰ ਦਿੱਤਾ, ਆਪ ਇੱਕ ਪਾਸੇ ਹੋ ਕੇ ਤੁਰ ਪਏ। ਦਿਨ ਚੜ੍ਹ ਗਿਆ। ਗੁਰੂ ਜੀ ਨਾਲ ਬਿਧੀ ਚੰਦ ਜੀ ਯੁੱਧ ਜੰਗ ਦੀਆਂ ਗੱਲਾਂ ਕਰਦੇ ਜਾਂਦੇ। ਇੱਕ ਖੂਹ ਛਾਇਆ ਵਾਲਾ ਦੇਖ ਕੇ ਠਹਿਰ ਗਏ, ਠੰਡਾ ਜਲ ਪੀਤਾ। ਬਿਧੀ ਚੰਦ ਨੂੰ ਕਿਹਾ, ਧਿਆਨ ਰੱਖੋ ਪਰਿਵਾਰ ਕਿੱਥੇ ਕੁ ਹੈ।
ਜਦ ਅੱਗੇ ਲੰਘੇ ਤਾਂ ਇੱਥੋਂ ਤੁਰੀਏ। ਬਿਧੀ ਚੰਦ ਨੇ ਉੱਚੀ ਜਗ੍ਹਾ ਚੜ੍ਹ ਕੇ ਦੇਖਿਆ, ਪਰਿਵਾਰ ਅੱਗੇ ਲੰਘ ਗਿਆ ਹੈ। ਸਵਾ ਪਹਿਰ ਦਿਨ ਚੜ੍ਹ ਗਿਆ, ਪਰਿਵਾਰ ਵੀ ਛਾਇਆ ਹੇਠ ਉਤਰ ਪਿਆ। ਗੁਰਦਿੱਤਾ ਜੀ ਨੇ ਦੀਵਾਨ ਸਜਾ ਕੇ ਸ਼ਬਦ ਕੀਰਤਨ ਕਰਾਉਣਾ ਸ਼ੁਰੂ ਕੀਤਾ। ਗੁਰੂ ਜੀ ਵੀ ਉੱਥੇ ਪਹੁੰਚ ਗਏ। ਪਿਛਲੇ ਅਸਬਾਬ ਨੂੰ ਨਾਲ ਮੇਲ ਕੇ ਅੱਗੇ ਤੁਰੇ। ਚਾਰ ਘੜੀ ਦਿਨ ਰਹਿ ਗਿਆ। ਕੀਰਤਪੁਰ 4 ਕੋਹ ਰਹਿੰਦਾ ਸੀ। ਗੁਰੂ ਜੀ ਦੇ ਘੋੜੇ ਨੇ ਜਲ ਪੀਤਾ ਤਾਂ ਉਸੇ ਵੇਲੇ ਮਰ ਗਿਆ, ਕਿਉਂਕਿ ਜ਼ਖਮ ਬਹੁਤ ਲੱਗੇ ਹੋਏ ਸਨ। ਗੁਰੂ ਜੀ ਹੋਰ ਘੋੜੇ ਤੇ ਚੜ੍ਹ ਪਏ। ਕੀਰਤਪੁਰ ਪਹੁੰਚ ਕੇ ਡੇਰਾ ਕੀਤਾ। ਬੁੱਢਣ ਸ਼ਾਹ ਨੇ ਗੁਰੂ ਜੀ ਨੂੰ ਅਰਾਧਨਾ। ਬੁੱਢਣ ਸ਼ਾਹ ਨੇ ਦੇਖਿਆ ਕਿ ਮੇਰਾ ਅੰਤ ਸਮਾਂ ਆ ਗਿਆ ਹੈ। ਉਸੇ ਵੇਲੇ ਸਮਾਧੀ ਲਾ ਕੇ ਗੁਰੂ ਜੀ ਨੂੰ ਅਰਾਧਨਾ ਸ਼ੁਰੂ ਕੀਤਾ। ਇੱਕ ਮਨ ਬਿਰਤੀ ਵਿੱਚ ਸਥਿਤ ਸੀ ਜਾਂ ਗੁਰੂ ਜੀ ਨੇ ਜਾ ਕੇ ਆਵਾਜ਼ ਦਿੱਤੀ, ਬੁੱਢਣ ਸ਼ਾਹ ਜੀ, ਅੱਖਾਂ ਖੋਲ੍ਹੋ, ਅਸੀਂ ਆ ਗਏ ਹਾਂ। ਬੁੱਢਣ ਸ਼ਾਹ ਨੇ ਪ੍ਰੇਮ ਨਾਲ ਪ੍ਰਸੰਨ ਹੋ ਕੇ ਅੱਖਾਂ ਖੋਲ੍ਹੀਆਂ। ਗੁਰੂ ਜੀ ਦੇ ਚਰਨਾਂ ਨੂੰ ਨਮਸਕਾਰ ਕੀਤੀ। ਉਤਨੇ ਨੂੰ ਗੁਰਦਿੱਤਾ ਜੀ ਆ ਗਏ। ਗੁਰੂ ਜੀ ਬੋਲੇ, ਲਓ ਬੁੱਢਣ ਸ਼ਾਹ ਜੀ, ਇਹ ਹੁਣ ਤੁਹਾਡੇ ਪਾਸ ਬੈਠਣਗੇ, ਅਸੀਂ ਚੱਲਦੇ ਹਾਂ। ਡੇਰੇ ਆਣ ਕੇ ਗੁਰੂ ਜੀ ਨੇ ਕਬਰ ਤੱਸਾ ਖੋਲ੍ਹਿਆ, ਇਸ਼ਨਾਨ ਕੀਤਾ। ਬੁੱਢਣ ਸ਼ਾਹ ਜੀ ਗੁਰਦਿੱਤਾ ਜੀ ਨਾਲ ਬ੍ਰਹਮ ਗਿਆਨ ਦੀ ਚਰਚਾ ਕਰਦੇ ਰਹੇ। ਜਦ ਤਿੰਨ ਪਹਿਰ ਰਾਤ ਬੀਤੀ ਤਾਂ ਬੁੱਢਣ ਸ਼ਾਹ ਨੇ ਗੁਰੂ ਜੀ ਦੇ ਸਰੂਪ ਦਾ ਧਿਆਨ ਕੀਤਾ। ਉਸੇ ਵੇਲੇ ਗੁਰੂ ਜੀ ਉੱਪਰ ਗਏ। ਬੁੱਢਣ ਸ਼ਾਹ ਨੇ ਚਰਨਾਂ ਤੇ ਸਿਰ ਰੱਖਿਆ। ਗੁਰੂ ਜੀ ਕਹਿਣ ਲੱਗੇ, ਬੁੱਢਣ ਸ਼ਾਹ ਜੀ, ਜੇਕਰ ਹੋਰ ਜਿਉਂ ਕੇ ਜਗਤ ਤਮਾਸ਼ਾ ਦੇਖਣਾ ਚਾਹੁੰਦੇ ਹੋ ਤਾਂ ਸਾਥੋਂ ਉਮਰਾਂ ਲੈ ਲਵੋ। ਬੁੱਢਣ ਸ਼ਾਹ ਜੀ ਬੋਲੇ, ਸੱਚੇ ਪਾਤਸ਼ਾਹ, 500 ਬਰਸ ਅੱਗੇ ਉਮਰਾਂ ਭੋਗ ਲਿੱਤੀ ਹੈ, ਸੋ ਇਹ ਸਮਾਂ ਮੈਨੂੰ ਕਦ ਨਸੀਬ ਹੋਣ ਲੱਗਾ ਹੈ। ਜਿਸ ਸਰੂਪ ਨੂੰ ਜੋਗੀ ਜਨ ਸਮਾਧੀਆਂ ਲਾ ਲਾ ਕੇ ਨਹੀਂ ਦੇਖ ਸਕਦੇ, ਜਿਸ ਸਰੂਪ ਦਾ ਧਿਆਨ ਸ਼ਿਵਜੀ ਹਜ਼ਾਰਾਂ ਯੁੱਗ ਸਮਾਧੀ ਵਿੱਚ ਕਰਦਾ ਹੈ, ਉਹ ਸਰੂਪ ਇਸ ਵਕਤ ਮੇਰੇ ਸਾਹਮਣੇ ਹੈ। ਮੈਥੋਂ ਹੋਰ ਉੱਤਮ ਭਾਗਾਂ ਵਾਲਾ ਕੌਣ ਹੈ? ਹੁਣ ਤੁਸੀਂ ਕਿਰਪਾ ਕਰਕੇ ਆਪਣੇ ਨਿੱਜ ਸਰੂਪ ਵਿੱਚ ਮੇਲ ਲਵੋ। ਇਤਨਾ ਕਹਿੰਦਿਆਂ ਹੀ ਬੁੱਢਣ ਸ਼ਾਹ ਨੇ ਗੁਰੂ ਜੀ ਦੇ ਚਰਨਾਂ ਉੱਤੇ ਸਿਰ ਰੱਖ ਕੇ ਪ੍ਰਾਣ ਤਿਆਗ ਦਿੱਤੇ। ਬਬਾਕ ਰਬਾਬੀ ਨੇ ਆ ਕੇ ਆਸਾ ਦੀ ਵਾਰ ਦਾ ਕੀਰਤਨ ਸ਼ੁਰੂ ਕੀਤਾ। ਦਿਨ ਚੜ੍ਹੇ ਭੋਗ ਪਾ ਕੇ ਬੁੱਢਣ ਸ਼ਾਹ ਦਾ ਦਫਨ ਕੀਤਾ ਗਿਆ। ਫਿਰ ਗੁਰੂ ਜੀ ਡੇਰੇ ਆਏ। ਸਾਖੀ ਪੜ੍ਹਦਿਆਂ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ। ਚੈਨਲ ਨੂੰ ਲਾਈਕ, ਸ਼ੇਅਰ ਤੇ